ਖੜਾ ਹੈ ਟੌਂਗੀ ਜਿਨ੍ਹਾਂ ਨੇ ਚੰਗੇ ਸਾਧੂਆਂ ਦੀ ਸ਼ਬੀ ਨੂੰ ਵੀ ਬਦਨਾਮ ਕੀਤਾ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਕੀ ਕੀਤਾ ਸੀ ਤੂੰ ਇਹ ਸਿੱਧਾ ਖੜੇ ਤੇ ਸ਼ਕਤੀਮਾਨ ਬਣਿਆ ਖੜਾ 10 ਪਹਿਲਾਂ ਕੀ ਕੀਤਾ ਸੀ ਸਭ ਤੋਂ ਪਹਿਲਾਂ ਪਰਿਵਾਰ ਨਾਲ ਉੱਚੀ ਬੋਲ ਸਭ ਤੋਂ ਪਹਿਲਾਂ ਜੀ ਇੱਥੇ ਬੈਕ ਕਰਾ ਕੇ ਕਿ ਇਹਨਾਂ ਦੇ ਘਰੇ ਆਇਆ ਇਹਨਾਂ ਦੇ ਇਲਾਜ ਦੇ ਲਈ ਵਿੱਚ ਲੈ ਕੇ ਛਾਤੇ ਦੇ ਵਿੱਚ ਕਿ ਇਹਨਾਂ ਨੂੰ ਸਿਉਣਾ ਕੱਢਣ ਦੀ ਸਿਉਣਾ ਕੱਢਣ ਤੋਂ ਪਹਿਲਾਂ ਇੱਕ ਉਹ ਜੜੀ ਬਣਾਈ ਆ ਕਬਰ ਜਗਾ ਬਾਅਦ ਚ ਬਣਾਈ ਜਾਂਦੀ ਹੈ ਇਹ ਲਸਣਾ ਘਟਿਆ ਸੀ ਸਿਉਣਾ ਨਿਕਲਿਆ ਸੀ ਨਹੀਂ ਨਿਕਲਿਆ ਜੀ ਬੀਬੀ ਸਿਉਣਾ ਲਿਆ ਪੈਣਾ ਕਿਹੜਾ ਸੀ ਚੱਕ ਕੇ ਕੀ ਸੀਗਾ ਉਹ ਉਹ ਗਿਲਟ ਹੈ ਜੀ ਸਾਰੀ ਕਿੱਥੋਂ ਲਿਆਂਦੀਆਂ ਉਹ ਉਹਦ ਕਰਨਾ ਤੋਂ ਲਿਆ ਦੁਕਾਨਾਂ ਤੋਂ ਲਈਆਂ ਤੇ ਇਹ ਜਿਹੜਾ ਤੂੰ ਘੜਾ ਨਪਿਆ ਸੀ ਉਹ ਵੀ ਆਪ ਨੇ ਅਸੀਂ ਘੜਾ ਜੀ ਇਹ ਘੜਾ ਤਾਂ ਨਪੇ ਉਹ ਤੂੰ ਫਿਰ ਵਿੱਚ ਕਿਵੇਂ ਰੱਖਿਆ ਉਹਦੇ ਉਸ ਮਾਰ ਉਹ ਇਹਨਾਂ ਨੂੰ ਪਾਸੇ ਕਰਕੇ ਜਿਹ ਵਿੱਚ ਸੱਡ ਦਿੰਦਾ ਸੀ ਥੋੜਾ ਥੋੜਾ ਹਾਂ ਨੇਫੇ ਚਾ ਡਾ ਕੇ ਲੈ ਜਾਂਦਾ ਜੀ ਹਾਂਜੀ ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਿਆ ਇਹਦੇ ਮਿਲਣ ਤੋਂ ਪਹਿਲਾਂ ਨੇਫਿਆਂ ਦੇ ਵਿੱਚ ਡਾੜਾ ਡਾ ਕੇ ਨਾ ਅੰਦਰ ਜਿਵੇਂ ਉਹ ਸ਼ਾਂਗੇ ਵਾਲੀ ਉਹਦੇ ਘਰ ਵਾਲੇ ਨੇ ਠੱਗੀਆਂ ਮਾਰ ਗਿਆ ਸੀ ਉੱਤੇ ਪਰਚਾ ਵੀ ਕਰਾਵਾਂਗੇ ਤੈਨੂੰ ਤੇ ਵੀ ਆਪਾਂ ਆ ਸਮਾਨ ਹੈ ਆਹੀ ਸੀਗਾ ਓਏ ਆ ਸਮਾਨ ਲਿਆਂਦਾ ਕੱਢ ਤਾਂ ਕੱਢ ਆਹ ਸਮਾਨ ਹੈ ਜੀ ਆਹ ਆਹ ਰੱਖਿਆ ਸੀ ਹਾਂਜੀ ਹਾਂਜੀ ਇਹ ਹੀ ਕਹੇ ਸੀ ਕਿ ਸੁਨਾ ਹੈ ਵੀ ਧਰਤੀ ਚ ਉਹ ਕਹਿੰਦੇ ਕਿੰਨੇ ਕਿੰਨੇ ਲੱਖ ਰੁਪਇਆ ਪਹਿਲਾਂ ਲਿਆ ਓਏ ਦੱਸ ਇਥੇ ਛੋਟੇ ਛੋਟੇ ਕਰਕੇ ਜੀ ਥੋੜੇ ਥੋੜੇ ਕਰਕੇ ਕਿਤੇ ਲੱਖ ਲੈ ਲਿਆ ਕਿਤੇ 2 ਲੱਖ ਲੈ ਲਿਆ ਜੀ ਇਸ ਤਰ੍ਹਾਂ 12 13 ਆਪਾਂ 13 13 ਹੋ ਸਕਦਾ 14 ਵੀ ਹੋ ਸਕਦਾ ਜੀ ਪਰ ਲੈ ਥੋੜੇ ਥੋੜੇ ਕਰਕੇ ਇਹ ਬੀਬੀ ਤੂੰ 25 ਕਹਿ ਰਹੀ ਹੈ ਵਿਆਜ ਪਾ ਕੇ ਮੇਰੀ ਸੀ ਦੱਸੋ ਨਾ ਤਾਂ ਝੂਠ ਇਹਦੇ ਤੇ ਬਲੇਮ ਲਾਉਣਾ ਹੈ ਸਹੀ ਸਹੀ ਦੱਸੋ ਵੀ ਕਿੰਨੇ ਪੈਸੇ ਆ ਵਿਆਜ ਪਾ ਕੇ ਵਿਆਜ ਤੇਰਾ ਬਾਅਦ ਚ ਜੋੜ ਦੇ ਪਹਿਲੇ ਪੈਸੇ ਦੱਸੋ ਸਹੀ ਕਿੰਨੇ ਪੈਸੇ ਗਏ ਤੁਹਾਡੇ ਸਾਈ ਵੀਰ ਜੀ ਸ਼ੀਲ ਅਕਦਾ ਬੈਂਕ ਆ ਲਿਆ ਪੁੱਛਾ ਕੰਡੀ ਪੁੱਛ ਲੋ ਹਾਂ ਸਾਡੇ ਕੋਲ ਬਕਾਇਦਾ ਪ੍ਰੂਫ ਪਏ ਆ ਜੀ ਸਾਰੇ ਹਾਂ ਅੱਛਾ ਸ਼ੀਲ ਅਕ ਬੈਂਕ ਆ ਲਿਆ ਪਿਆ ਹੂੰ ਤੁਸੀਂ ਜੀ ਇਹ ਇਹਨਾਂ ਨੂੰ ਮੈਂ ਉਹ ਫੜ ਕੇ ਦਿੱਤਾ ਵਿਆਜ ਪੁੱਛ ਸਕਦੇ 12 ਲੱਖ ਹੋ ਗਿਆ ਹਾਂ 12 ਹੋ ਗਿਆ ਹੂੰ ਤੇ 2.5 ਲਿਆ ਤੁਮਾਂ ਗਏ ਕਰਕੇ ਦਿੱਤੇ ਸਾਡੇ 14 ਹੋ ਗਿਆ 14 ਹੋ ਗਿਆ ਛੱਟ ਜੀ ਗਏ ਆ ਬਈ ਜਮੀਨ ਗਏ ਤੁੱਤੀ ਸਾਢੇ ਚਾਰ ਜੀ ਇੱਕ ਤਾਂ ਤੁੱਤੀ ਪਸ ਵੀ ਬਾਬਾ ਸਹੀ ਸਹੀ ਦੱਸ ਯਾਰ ਮਾਨ ਦਾ ਜਿਹੜੀ ਗੱਲ ਸੱਚ ਦੱਸੀ ਆ ਜੀ ਇਹ ਹੁਣ ਭੈਣ ਨੇ ਵੀ ਮੈਨੂੰ ਕਿਹਾ ਸਾਨੂੰ ਵਿਆਜ ਪੈਂਦਾ ਵੀ ਔਰ ਡੇਢ ਸਾਲ ਹੋ ਗਿਆ ਹੁਣ ਤੂੰ ਭੈਣ ਬਣਾ ਕੇ ਤੇ ਜਵਾਕਾਂ ਨੂੰ ਕਹਿੰਦਾ ਸੀ ਤੂੰ ਮਾਮਾ ਮਾਮਾ ਹੁਣ ਤੇਰੇ ਸਰੋਤਰ ਫਿਰੂਗਾ ਤੈਨੂੰ ਦੱਸਦਾ ਮੈਂ ਜਿਹੜੀ ਗੱਲ ਸੱਚ ਕਹੂੰਗਾ ਜੇ ਸੱਚ ਜੱਥੇ ਜੀ ਝੂਠ ਭੈਣ ਬਣਾ ਕੇ ਤੈਨੂੰ ਬੱਚਿਆਂ ਦੇ ਤਰਸ ਨਹੀਂ ਆਇਆ ਓਏ ਚਮਲ ਬੰਦੇ ਆ ਗਲਤੀ ਹੋ ਗਈ ਹੈ ਗਲਤੀ ਜਿਹੜੀ ਹੋ ਗਈ ਸਹੀ ਦੱਸ ਕਿੰਨੇ ਲੱਖ ਦੀ ਆ ਬੋਲ ਹੋਰ ਸੋਚ ਜੇਬ ਚ ਪਾਇਆ ਤੂੰ ਪੈਸੇ ਇੱਥੇ ਕਰਨਾ ਇੱਕ ਨਾ ਛੋਟੀ ਲਿਆ ਮੜਾ ਜੱਜ ਨਹੀਂ ਮੰਨਦਾ ਨਾ ਸੱਚ ਸੱਚ ਦੱਸ ਨਹੀਂ ਸੱਚ ਦੱਸੀ ਜਾਣਾ ਜਿਹੜੀ ਗੱਲ ਸੱਚ ਹੈ ਮੈਂ ਤੈਨੂੰ ਦੱਸਦਾ ਵਿਆਜ ਪਾ ਕੇ ਭੈਣ ਨੂੰ ਇੰਨੇ ਬਣਾਈ ਇਹਨਾਂ ਨੇ 24-25 ਲੱਖ ਰੁਪਏ ਵਿਆਜ ਪਾ ਕੇ ਬਣਾਇਆ ਬੀਬੀ ਕੇ ਵਿੱਚ ਵਿਆਜ ਪਾ ਕੇ ਜੀ ਵਿਆਜ ਵਿਆਜ ਤੋਂ ਬਣਾਇਆ ਮੇਰੇ ਤੂੰ ਸਹੀ ਸਹੀ ਦੱਸੋ ਤੁਸੀਂ ਵੀ ਉਹ ਨਹੀਂ ਆਪਾਂ ਨਾਂ ਰਹਿ ਚੂੜਾ ਅੱਜ ਨਾਂ ਨਾਰਾ ਮੈਂ ਕੱਲ ਮੇਰੇ ਕੋਲ ਪ੍ਰੂਫ ਹੈ ਸਮੇਂ ਗੱਲ ਕਰਵਾ ਦਿੰਨੀ ਆ 15 ਲੱਖ ਰੁਪਏ ਬਾਬਾ ਬਣ ਗਿਆ ਹੋਰ ਸੋਚ ਲੈ ਕੋਈ ਨਹੀਂ ਤੇਰੇ ਕੋਲ 2 ਮਿੰਟ ਟਾਈਮ ਆ ਕੁੱਲ ਐ ਹੋਣਿਆ ਸੱਚ ਦੱਸੂਗਾ ਬਾਬਾ ਜੀ ਥੋੜੇ ਬੁਰੇ ਨਹੀਂ ਝੂਠ ਬੋਲਦਾ ਹਾਂ ਗੁਰੂ ਜੀ ਦੇ ਲਾਡਲੀਆਂ ਫੋਜਾਂ ਨਹੀਂ ਝੂਠ ਬੋਲਦਾ 15 ਲੱਖ ਰੁਪਇਆ ਹੈਗਾ ਜੀ ਹੋਰ ਨਹੀਂ ਫਿਰ 25 ਤੋਂ 10 ਦਾ ਫਰਕ ਬਹੁਤ ਆਇਆ 25 ਦਾ ਵਿਆਜ ਪਾ ਕੇ ਤਾਂ ਬਾਨੇ ਬਾਨਾ ਗਿਆ ਇਹਨਾਂ ਦਾ ਫਿਰ 25 ਉਹ ਵਿਆਜ ਇਹਨਾਂ ਨੇ ਵਿਆਜ ਤੇ ਪੈਸੇ ਲੈ ਕੇ ਇਹਨਾਂ ਨੇ ਵਿਆਜ ਤੇ ਲੈ ਤੈਨੂੰ ਐ ਤੇ ਤਰਸ ਨਹੀਂ ਆਇਆ ਓਏ ਗਲਤੀ ਖਾ ਉਹ ਹੈ ਗਲਤੀ ਤਰਸ ਨਹੀਂ ਆਇਆ ਤੈਨੂੰ ਇਹਨਾਂ ਤੇ ਗਲਤੀ ਖਾ ਬਾਬਾ ਜੀ ਐਸੇ ਤਾਂ ਕਜੀ ਵੀਰ ਜੀ ਨਾ ਕੋਲੇ ਇਨੀ ਇਨੀ ਬੇਰਖੀਨਾ ਸਾਡਾ ਪੇਸ਼ ਆਇਆ ਹੈ ਨਾ ਇਨੀ ਬੇਰਖੀਨਾ ਐਸੇ ਤਾਂ ਕਿ ਮੈਂ ਇਹ ਵੀ ਵੜ ਬੋਲਿਆ ਕਿ ਤੂੰ ਭੌਂਗ ਥੀਗਾ ਨਹੀਂ ਮੈਂ ਤੈਨੂੰ ਬਤਾ ਮਾਮਾ ਜੀ ਕਿ ਤੂੰ ਮਾਮਾ ਹੁੰਦਾ ਤੂੰ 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 ਕਰਦਾ ਹੋ ਨਾ ਤੁਸੀਂ ਸਮਝੌਤੇ ਕਰਦੇ ਆ ਸਾਨੂੰ ਗੁੱਸਾ ਚੜ ਰਿਹਾ ਮੈਨੂੰ ਇਸ ਬੰਦੇ ਦੇ ਬਹੁਤ ਵੀ ਮਾ ਉਹਨਾਂ ਦਾ ਕੀ ਚੱਕਰ ਸੀ ਉਹਨਾਂ ਦਾ ਵੀ ਇਹੀ ਚੱਕਰ ਸੀ ਕਿੰਨਾ ਨੇ ਠੱਗੀ ਮਾਰੀ ਹੈ ਜੀ ਖਾਰੇ ਪਿੰਡ ਤੋਂ ਦੱਸੋ ਨਾਮ ਕੀ ਸੀ ਉਹਨਾਂ ਦਾ ਉਹਨਾਂ ਦਾ ਚੰਨੂ ਜੀ ਹੋਰ ਨਾਮ ਦੱਸ ਕੀ ਸੀ ਉਹ ਤਾਂ ਨਹੀਂ ਇਸ ਤਰ੍ਹਾਂ ਨਹੀਂ ਇਹ ਤਾਂ ਸਾੰਦਾਲੇ ਵੀ ਕਹਿਣਾ ਹੁੰਦਾ ਸੀ ਬਾਈ ਨਹੀਂ ਉਹਦਾ ਪੁੱਤ ਮੇਰਾ ਝੂਠ ਸੀ ਹਾਂ ਤਾਂ ਸਾੰਦਾਲੇ ਨੂੰ ਕਹਿੰਦੇ ਸੀ ਤੂੰ ਕੀ ਕੀਤਾ ਪੈਸਿਆਂ ਦਾ ਕੀ ਕੀਤਾ ਇਹਨੇ ਪੈਸਿਆਂ ਦਾ ਪੈਸੇ ਘਰੇ ਜੇ ਬਸ ਉਹ ਸੁੱਖਾਂ ਤੇ ਲਾ ਕੇ ਕੁਝ ਹੋਣ ਲੱਗੀ ਜੀ ਸਾਰੇ ਸੁੱਖਾਂ ਵਿਆਹ ਦੂਜੀ ਵਾਰ ਕਰਾਇਆ ਹਾਂ ਵਿਆਹ ਦੂਜੀ ਵਾਰ ਇਹਨਾਂ ਨੇ ਹੀ ਕਰਾ ਕੇ ਦਿੱਤਾ ਜੀ ਨਾਲ ਗਾਲੀ ਸ਼ਰਮ ਨਹੀਂ ਆਈ ਤੇਰਾ ਘਰ ਵਸਾਇਆ ਓਏ ਘਰ ਵਸਾਇਆ ਹੈ ਗਲਤੀ ਜਿਹੜੀ ਹੋ ਗਈ ਤੂੰ ਤਾਂ ਰੋਲ ਕੇ ਧਰਤੇ ਆ ਆ ਓਏ ਹੈ ਤੇਰੇ ਧੀਆਂ ਕਿੰਨੀਆਂ ਐ ਇੱਕੋ ਜੀ ਪੁੱਤ ਜਿਹੈ ਨਹੀਂ ਮਰ ਗਿਆ ਸੀ ਮਰ ਗਿਆ ਤੈਨੂੰ ਸ਼ਰਮ ਨਹੀਂ ਆਈ ਪੁੱਤ ਲੋਕੀ ਰੱਬ ਤੋਂ ਮੰਗਦੇ ਆ ਮਰਿਆ ਕਿਵੇਂ ਉਹ ਚਿੱਟੇ 'ਚ ਮਰ ਗਿਆ ਤੇਰਾ ਪੁੱਤ ਤੈਨੂੰ ਸਜ਼ਾ ਦਿੱਤੀ ਰੱਬ ਨੇ ਸਜ਼ਾ ਦਿੱਤੀ ਰੱਬ ਨੇ ਤੁਸੀਂ ਫੇਰ ਇਹ ਕੁਛ ਕਰਦੇ ਹੋ ਦੱਸੋ ਕਿਵੇਂ ਕਿਵੇਂ ਬਣਾਇਆ ਆ ਆ ਆ ਗੋਲ ਰੱਖਿਆ ਇਹ ਨਾ ਤੂੰ ਵਿੱਚ ਰੱਖ ਦਿੱਤਾ ਚੱਲ ਉੱਥੇ ਕੀ ਕਿਵੇਂ ਬਣਾਇਆ ਦੱਸ ਆ ਜਾ ਦੱਸ ਖੋਲ ਬੂਆ ਖੋਲ ਆਪੀ ਖੋਲ ਆਹ ਆ ਕਿਵੇਂ ਬਣਾਇਆ ਇਹਨਾਂ ਦੇ ਘਰੇ ਇਹ ਬੰਤਾ ਕਰਾਈ ਹੈ ਜੀ ਬੱਸ ਕੋਈ ਸੇਵਾ ਕਰ ਲਿਆ ਕਰੋ ਤੁਸੀਂ ਨਹੀਂ ਮੰਨਤਾ ਕਰਾਈ ਹੈ ਪੀਰ ਆ ਕੁਛ ਕਹਿੰਦੇ ਆ ਵੀ 20-20 ਲੱਖ ਦੀਆਂ ਠੱਗੀਆਂ ਮਾਰੋ ਨਹੀਂ ਆ ਤੂੰ ਘਰੇ ਬਣਾ ਗਿਆ ਉਹਨਾਂ ਦੇ ਈ ਉਹ ਕਬਰ ਕੀ ਬਣਾ ਕੀ ਇਹ ਚੀਜ਼ ਦਰਗਾਹ ਕੀ ਬਣਾਈ ਐ ਬਾਬੇ ਗੈਰ ਦੀ ਜਗਾ ਮਾ ਸੇਵਾ ਕਰ ਨਹੀਂ ਤੇ ਤੂੰ ਚੱਪਣਾ ਪਾ ਕੇ ਤਾਂ ਤੂੰ ਅੰਦਰ ਆਈ ਜਾਣਾ ਤੁਸੀਂ ਲੋਕਾਂ ਨੂੰ ਗਮਰਾਹ ਕਰਕੇ ਤੁਸੀਂ ਵਹਿਮ ਭਰਮ ਚ ਪਾ ਕੇ ਤੋੜਾ ਕਿੱਥੇ ਲੱਪੇ ਆਈ ਹੋ ਹੈ ਬੈਟਰੀ ਤੌਰ ਤੇ ਹਾਂ ਜੇ ਤੂੰ ਆਪਾਂ ਤੇ ਜੋ ਦੁਬਾਰਾ ਬੱਚਾ ਸਮਾਨ ਰੱਖ ਦਿੰਦਾ ਸੀ ਆ ਸੱਪ ਜੇ ਬਣਾਏ ਤੂੰ ਬਣਾਈ ਸੀ ਇਹ ਮਾਇਆ ਦੀ ਕਾਹ ਤੋਂ ਬਣਾਈ ਸੀ ਸੱਪ ਕਾਹ ਤੋਂ ਬਣਾਈ ਸੀ ਤੇ ਗੁੱਗਾ ਪੁੱਪੂ ਚਲਾ ਤੇ ਨਹੀਂ ਗੁੱਗਾ ਕਹਿੰਦਾ ਵੀ ਆਹ ਖਜ਼ਾਨੇ ਕੱਢ ਕੇ ਦਿਓ ਨਹੀਂ ਜੀ ਹੈ ਨਹੀਂ ਜੀ ਆਹ ਵੇਖ ਲਓ ਅੱਛਾ ਇੱਥੋਂ ਤੋੜਾ ਕੱਢਿਆ ਸੀਗਾ ਵੀ ਇਹ ਨਕਲੀ ਸੋਨਾ ਬੀਬੀ ਆ ਇੱਥੇ ਆ ਵੀਰ ਜੀ ਆ ਇੱਥੇ ਗੱਲ ਕਰ ਹਾਂ ਜੀ ਇਹਨੇ ਕੀ ਨੱਪਿਆ ਪਹਿਲਾਂ ਇਹ ਠੇਣਾ ਟੋ ਵਟਾ ਕੇ ਟੋ ਵਟਾ ਕੇ ਜੀ ਚ ਚ ਟੋ ਟੋ ਦੂਜਾ ਘਣਾ ਘੱਟੇ ਜੀ ਹੋਰ ਕਿੰਨੇ ਕਿੰਨੇ ਘਰਾਂ ਤੋਂ ਐਜੇ ਠੱਗੀਆਂ ਮਾਰੀਆਂ ਬੱਸ ਬੱਸ ਉਹ ਤੇ ਚੱਲੂ ਚ ਗਏ ਜੀ ਬੱਸ ਕਿੰਨੇ ਕਿੰਨੇ ਦੀ ਸੀ ਆ ਡੰਡਾ ਲਿਆ ਕੁੜੀਆਂ ਫੜਾਉਂ ਤੈਨੂੰ ਮੋੜ ਮੜਕੇ ਲਿਆ ਆਉਂ ਵੀ ਪੈਸਾ ਡਿਆ ਆ ਸਾਖ ਤੇ ਵੀ ਦੱਸੂ ਕੀ ਦੀ ਜਿਹੜੀ ਤੇਰੇ ਨਾਲ ਉੱਥੇ ਜਿੰਨਾ ਨਾ ਮਾਰੀ ਠੱਗੀ ਤੂੰ ਮੂੰਹ ਦੇ ਕੇ ਡਾਕੀ ਬੱਸ ਬੱਸ ਫਿਰ ਇਹ ਚ ਕਿਵੇਂ ਰੱਖਦਾ ਜਾਨ ਟੋੜਾ ਰੱਖ ਕੇ ਦੇਖੇ ਚ ਪਾਰਕ ਦੇ ਵਿੱਚ ਛੱਡ ਦੱਸ ਗਿਆ ਜਦੋਂ ਪਾਸੇ ਹਟ ਜਾਂਦਾ ਸੀ ਤੁਹਾਨੂੰ ਪਤਾ ਲੱਗਿਆ ਨਹੀਂ ਜੀ ਸਾਨੂੰ ਰਾਂ ਤੁਸੀਂ ਤੁਹਾਨੂੰ ਵੀ ਸ਼ਰਮ ਆਉਣੀ ਚਾਹੀਦੀ ਲੋਕਾਂ ਨੂੰ ਵੀਰ ਜੀ ਅਸੀਂ ਰੋ ਪਿੱਟ ਕੇ ਮਰ ਗਏ ਅਸੀਂ ਕਿਸੇ ਤੋਂ ਕੀ ਲੈ ਲਿਆ ਕੀ ਲੈਣਾ ਅਸੀਂ ਕਿਸੇ ਤੋਂ ਨਹੀਂ ਵੀਰ ਜੀ ਨਹੀਂ ਕੋਈ ਨਹੀਂ ਮੇਰੀ ਕਾਫੀ ਵੀਰ ਜੀ ਜੇ ਅਸੀਂ ਇਹਦੇ ਬਲੋਸਾ ਕਰ ਲੈਨੇ ਇਹ ਕੰਮ ਨਹੀਂ ਸਾਡੇ ਨੂੰ ਚਵਲ ਕਾਹਦਾ ਕਰ ਕਰ ਕੋ ਜਿਹੜੀ ਆ ਕਬਰ ਆ ਕਬਰ ਨੂੰ ਮੰਨਦਾ ਤਾਂ 11ਵੇਂ ਵਾਲੇ ਪੀਰ ਨੂੰ ਆ ਇੱਥੇ ਦਫਨਾਈ ਦੱਸ ਕੀ ਦੀ ਹੋਈ ਆ ਮੈਨੂੰ ਤੇ ਫਿਰ ਇੱਥੇ ਕਬਰ ਕਿਵੇਂ ਬੰਦ ਚੁੱਕੀ ਹੋਈ ਆ ਕੀ ਜੀ ਸਰਵਤਨ ਇੱਕ ਇੱਕ ਮਿੰਟ ਇੱਕ ਮਿੰਟ ਤੈਨੂੰ ਸ਼ਰਮ ਨਹੀਂ ਹੁੰਦੀ ਤੂੰ ਬੂਟ ਪਾ ਕੇ ਇੱਥੇ ਆਈ ਜਨਾ ਅਸੀਂ ਤਾਂ ਚੱਪਲਾਂ ਲਾ ਕੇ ਆਏ ਸਤਿਕਾਰ ਨਾਲ ਹੈ ਹੈ ਕਿ ਨਾ ਕੁਝ ਹੈ ਜੀ ਇਹਨੂੰ ਪਤਾ ਹੀ ਨਹੀਂ ਆ ਵੀ ਇੱਥੇ ਕੁਝ ਨਹੀਂ ਹੈ ਏ ਧੁੰਗੀ ਸਾਧੂ ਆ ਸ਼ਰਯਮ ਇਹਨਾਂ ਨੂੰ ਕੋਈ ਦਰਗਾਹ ਨਾਲ ਨਹੀਂ ਹੁੰਦਾ ਕੋਈ ਪੀਰ ਫਕੀਰ ਦੀ ਫੋਟੋ ਨਾਲ ਹੁੰਦਾ ਦੇਵੀ ਦੇਵਤੇ ਦੀ ਅਸੀਂ ਤਾਂ ਕਿਤੇ ਵੀ ਗਏ ਨਾ ਅਸੀਂ ਚੱਪਲ ਲਾ ਕੇ ਪੈਰ ਧੋ ਕੇ ਅੰਦਰ ਜਾਂਦੇ ਜਰਾਬ ਲਾ ਕੇ ਇਹ ਉਹ ਧੁੰਗੀ ਇਹ ਹੈ ਕੁੱਤਾ ਇੱਥੇ ਅੰਦਰ ਵੜਿਆ ਇਹਨੇ ਚੱਪਲਾਂ ਅੰਦਰ ਲੈ ਕੇ ਵੜੇ ਭਲੇਖੇ ਦਾ ਵੜ ਗਿਆ ਨਹੀਂ ਇੱਕ ਮਿੰਟ ਵੜਿਆ ਤਾਂ ਸੀ ਨਾ ਅੰਦਰ ਹੁਣ ਤੂੰ ਤੈਨੂੰ ਤਿੰਨ ਕੁੰਜੀ ਦੀ ਸੇਵਾ ਕਰਦਾ ਤੈਨੂੰ ਇਹ ਨਹੀਂ ਪਤਾ ਨਹੀਂ ਮੈਂ ਭਲੇਖੇ ਦਾ ਵੜ ਗਿਆ ਸੇਵਾ ਕੀ ਦੀ ਕਰਦਾ ਨੂੰ ਮੈਂ ਮਾਤਾ ਵੀ ਕਰਦਾ ਕਰ ਕਹਦੇ ਕਿੰਨੇ ਰੂਪ ਚਾਰ ਰੂਪਾ ਜਿਹੜੇ-ਜਿਹੜੇ ਰੂਪਾ ਮਾਤਾ ਪਸਰ ਕਾਲੀ ਸ਼ੰchan ਦੀ ਕਾਲੀ ਹੂੰ ਤੇ ਮਹਾਰਗਵਰ ਹੋਰ ਇੱਕ ਇੱਕ ਗਿਚ ਹੁਣ ਤੂੰ ਖਵਾਜੇ ਦੀ ਕੜਾਈ ਦੇ ਗਿਆ ਖਵਾਜਾ ਅਜਮੇਰ ਸ਼ਰੀਫ ਜਗਾ ਬਣੀ ਹੈ ਬੜੀ ਸਰਕਾਰ ਦੂਗਾ ਦੁਨੀਆ ਸੀਸ ਝਗਾਉਂਦੀ ਉੱਥੇ ਖਵਾਜਾ ਤੈਨੂੰ ਖਵਾਜਾ ਪੀਰ ਕਹਿੰਦਾ ਵੀ ਕੜਾਈਆਂ ਦੇ ਕੇ ਲੋਕਾਂ ਨਾਲ ਠੱਗੀਆਂ ਮਾਰ। ਨਾ ਇਹ ਕਿਹੜਾ ਪੀਰ ਕਹਿੰਦਾ ਮੈਨੂੰ ਦੱਸੋ? ਨਾ ਕੋਈ ਗਿਆ। ਇਲਾਜ ਕਰਦਾ ਤੂੰ? ਇਲਾਜ ਨਹੀਂ ਮੈਥੋ ਜੀ ਹੁੰਦਾ ਜੀ ਮੈਂ ਤਾਂ ਕਿੰਨੇ ਲੋਕਾਂ ਦੇ ਇਲਾਜ ਕਰ ਕਰ ਤੁਸੀਂ ਲੋਕਾਂ ਨੂੰ ਗਮਰਾਹ ਕੀਤਾ ਲੋਕਾਂ ਦੀ ਮਾਨਸਿਕ ਤੌਰ ਤੇ ਲੋਕਾਂ ਨੂੰ ਪਰੇਸ਼ਾਨ ਕੀਤਾ ਤੁਸੀਂ ਯਾਰ। ਬੋਲ ਬੋਲ ਕੇ ਤਾਂ ਦੱਸ ਯਾਰ। ਨਹੀਂ ਗੱਡੀ ਦਾ ਇਹ ਬੀਬੀ ਹਰਾਂ ਤੂੰ ਕਿੰਨੇ ਲੱਖ ਦੀ ਠੱਗੀ ਮਾਰੀ ਹੈ ਤੂੰ ਆਪਦੇ ਮੂੰਹ ਗਰੀਂਦਾ 15 15 ਲੱਖ ਹੋਗਾ 15 ਲੱਖ ਦੀ 15 ਲੱਖ ਦੀ ਤੂੰ ਮਾਰੀ ਠੱਗੀ ਇਹਨਾਂ ਦੀ ਹਾਂ ਬਾਕੀ ਇਹਨਾਂ ਦਾ ਵਿਆਜ ਕੋਈ ਪੈਕੇ ਠੀਕ ਹੈ ਤੇ ਖਾਰੇ ਵਾਲਿਆਂ ਤੋਂ ਕਿੰਨੇ ਦੀ ਲੱਖ ਦੀ ਮਾਰੀ ਠੱਗੀ ਉਹਨਾਂ ਦਾ 3.5 ਸੀਗਾ ਸੀ ਉਹਨਾਂ ਦਾ 3.5 ਦੀ ਜਿਹੜੇ 3.5 ਵਾਲੇ ਕਹਿੰਦੇ ਉਹ ਉਹਨਾਂ ਦਾ ਕੇਸ ਕਿਵੇਂ ਚੱਲਦਾ ਤੇਰੇ ਨਾਲ ਉਹਨਾਂ ਦਾ ਕੇਸ ਉਹਨਾਂ ਦਾ ਚੈੱਕ ਆਇਆ ਜਿੰਦੇ ਚੈੱਕ ਦਿੱਤਾ ਈ ਤੂੰ ਹਾਂ ਚੈੱਕ ਦਿੱਤਾ ਸਿਰ ਉਹਨਾਂ ਨੇ ਚੈੱਕ ਦਾਲ ਦਿੱਤਾ ਉਹ ਨਹੀਂ ਉਹਨਾਂ ਨੇ ਤਾਂ ਲਾਉਣਾ ਹੀ ਹੈ ਉਹ ਕੀ ਕਰਨ ਲੋਕ ਇਹ ਤਾਂ ਲੋਕਾਂ ਨੂੰ ਸ਼ਰਮ ਆਉਣੀ ਚਾਹੀਦੀ ਜਿਹੜੇ ਲੋਕ ਹੈ ਗਮਰਾਹ ਹੋ ਕੇ ਇਹਨਾਂ ਚੌਂਕੀ ਦਾ ਚੌਂਕੀਆਂ ਤੇ ਜਾਂਦੇ ਇਹਨਾਂ ਦੇ ਢੌਂਗ ਹੀ ਸਾਧਾਂ ਦੇ ਤੂੰ ਪਹਿਲਾਂ ਨਾ ਇਹ ਜਦੋਂ ਇਹਨੂੰ ਮਤਲਬ ਪਰਿਵਾਰ ਨੂੰ ਗਮਰਾਹ ਕੀਤਾ ਇਹਨੇ ਸਭ ਤੋਂ ਪਹਿਲਾਂ ਕੀ ਕਿਹੜੇ ਤਵੀਦ ਕੱਢੇ ਸੀ ਤਵੀਦ ਰੱਖੇ ਕਦੋਂ ਸੀ ਪਹਿਲਾਂ ਉਹਦੇ ਰੱਖ ਕੇ ਮੈਂ ਤੈਨੂੰ ਬੀਬੀ ਕਿਹਾ ਸੀ ਨਾ ਵੀ ਤੁਰਤ ਇਹਨਾਂ ਨੇ ਰੱਖਿਆ ਰੱਖ ਕੇ ਸ਼ੀਸ਼ੀ ਕੱਢੀ ਐ ਸ਼ੀਸ਼ੀ ਕਿੱਥੋਂ ਲਈ ਸੀ ਉਹ ਤਰਾਣੀ ਸ਼ੀਸ਼ੀ ਲਈ ਸੀ ਕਿੱਥੇ ਨੱਪੀ ਸੀ ਚੱਲ ਚੱਲ ਆਹ ਵੇਖ ਲੋ ਸੋਨਾ ਪਿਆ ਜਾਨ ਭਾਰੀ ਨੱਟ ਕੇ ਯਾਰ ਤੁਸੀਂ ਜਮਾਈ ਪਿਆਰ ਬੇੜਾ ਕਰਕੇ ਕਰਤਾ ਇੱਕ ਨਸ਼ਿਆਂ ਦਾ ਦਰਿਆ ਹੈ ਤੁਹਾਡਾ ਪਖੰਡ ਦਾ ਦਰਿਆ ਯਾਰ ਲੋਕਾਂ ਨੂੰ گمراہ ਕਰਨੇ ਕਿੱਥੋਂ ਆਹ ਵੇਖੀ ਆਹ ਟੂਆ ਬਣੇ ਗਿਆ ਅੱਛਾ ਆਟੂਆ ਪੜਦਾ ਹੀਗਾ अच्छा तू आप ਕਿੰਨਾ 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 ਸੁਭਾ ਪਰਤਿਆਰ ਕਪਟਾ ਹੈ ਚਾਰ ਫੁੱਟ ਚਾਰ ਫੁੱਟ ਨੂੰ ਨੱਪਿਆ ਤਕਵੀਦ ਕਿਥੋਂ ਲੈਂਦੇ ਸੀ ਘਰੋਂ ਜੇਬ ਤੋਂ ਤੇ ਸ਼ੀਸ਼ੀ ਸ਼ੀਸ਼ੀ ਨੂੰ ਵਿੱਚੋਂ ਪਾ ਕੇ ਵਿੱਚ ਮਤਲਬ ਸ਼ੀਸ਼ੀ ਨੱਪਦੇ ਮਤਲਬ ਸਭ ਤੋਂ ਪਹਿਲਾਂ ਕੰਮ ਇਥੋਂ ਸ਼ੁਰੂ ਹੋਇਆ ਆ ਵੇਖ ਲਓ ਬੂਹੇ ਦੇ ਵਿੱਚੋਂ ਇਹਨੇ ਮਤਲਬ ਪਹਿਲਾਂ ਤਕਵੀਦ ਨੱਪ ਕੇ ਸ਼ੀਸ਼ੀ ਕੱਢ ਕੇ ਮਤਲਬ ਲੋਕੋ ਸਮਝ ਜੋ ਹੁਣ ਆਪਾਂ ਪਟਾਉਣੇ ਆ ਇਹਦੇ ਤੋਂ ਪਹਿਲਾਂ ਘੜਾ ਜਿਹੜਾ ਖਾਲੀ ਨੱਪਿਆ ਵਿੱਚ ਹਾਂ ਹਾਂ ਪਰ ਠੀਕ ਉਹ ਵੀ ਅਸੇ ਹੀ ਆਈ ਉਹ ਕੀ ਟਿੰਗ ਆਈ ਆਹਾ ਕਾਲੀ ਜਿਹੜੇ ਆ ਕੀ ਦੱਬਿਆ ਓਏ ਇਹ ਤਵੀਰ ਤਾਂ ਕਿਹਾਰੇ ਕਿੱਥੋਂ ਲੈਂਦੇ ਸੀ ਇਹੜਾ ਉਹ ਬੜਾਕ ਦਿੱਤੀ ਸੀ ਵੀ ਕੁਛ ਨਹੀਂ ਨਹੀਂ ਮੈਨੂੰ ਇਹ ਦੱਸ ਪਹਿਲਾਂ ਇੱਧਰ ਇਹਦੀ ਬੁੱਥੀ ਕਰ ਵੀ ਇਹ ਉਹੀ ਬਣਾਇਆ ਨਹੀਂ ਨਹੀਂ ਇਹਨਾਂ ਤਵੀਤਾਂ ਨਾਲ ਕੀ ਹੁੰਦਾ ਇਹਨਾਂ ਨਾਲ ਹੁੰਦਾ ਦਾ ਕੁਛ ਨਹੀਂ ਕੀ ਕਿਹਾ ਸੀ ਤੁਹਾਨੂੰ ਬੀਬੀ ਕੀ ਹੋਊਗਾ ਹਾਂਜੀ ਹਾਂਜੀ ਵੀਡੀਓ ਸੱਚੀ ਨਾਲ ਥੋੜੀ ਨਹੀਂ ਕੀ ਕਿਹਾ ਸੀ ਤੁਹਾਨੂੰ ਵੀ ਤਵੀਰ ਬਣਾਉਣਾ ਕੀ ਹੋ ਕੀ ਕਿਹਾ ਸੀ ਕੁਛ ਨਹੀਂ ਹੁੰਦਾ ਅੱਛਾ ਇਹ ਉਹੀ ਪਖਾਂਡੀ ਬਣਾਇਆ ਚੱਲ ਜਿਹੜਾ ਕਿਉਂ ਆ ਯਾਰ ਇਹ ਦੱਸ ਵਨ ਨੀ ਬੀ ਗੁੱਚੀ ਦਾ ਪੈਰਾ ਨਹੀਂ ਲੱਗਿਆ ਬਸ ਕਲਾਸ ਦਾ ਬੰਦ ਆ ਤੇ ਤੂੰ ਹੁਣ ਹੁਣ ਮੁੱਕਰੀ ਜਾਣਾ ਵੀ ਤੇ ਚੀਜ਼ਾਂ ਕਿਉਂ ਲੋਕਾਂ ਨੂੰ ਰੀਂਮਾ ਦਾ ਕੋਲ ਕਹਿ ਵੀ ਚੀਜ਼ਾਂ ਆਉਂਦੀਆਂ ਕਰਕੇ ਡਰਦੇ ਕਿ ਹੁਣ ਲਵਾਖਾ ਪੈਰਾ ਆਉਂਦੇ ਨਹੀਂ ਚੱਲ ਜਿਹੜਾ ਕੜਾ ਡੱਬਿਆ ਉਹ ਕੱਢ ਹੁਣ ਸਾਹਮਣੇ ਤੁਹਾਡੇ ਕਢਾਉਣ ਲੱਗੇ ਆ ਜੋ ਆ ਜਾ ਘਰੇ ਨਾ ਵਗਦੇ ਟਰੰਕ ਦੇ ਵਿੱਚ ਇੱਕ ਸੱਪ ਆ ਠੀਕ ਆ ਉਹਰੇ ਨਾ ਤੇ ਸਾਨੂੰ ਡਰਾ ਰਿਹਾ ਆਖੇ ਦੇਖੋ ਇਹ ਕਿਹੜਾ ਸੱਪ ਆ ਉੱਤ ਵੈਸੇ ਰੱਖੀ ਘਰੇ ਉਹ ਇੱਕ ਆਦਾ ਸੱਪ ਬਣਾਇਆ ਉਹ ਤਾਂ ਸੱਪ ਸੱਚੀ ਮਿੱਥੀ ਨਹੀਂ ਤੇ ਜ਼ਹਿਰ ਜੂਰੋ ਦਾ ਘਰੇ ਸੱਪ ਰੱਖ ਕੇ ਡਰਾਉਣਾ ਬਸ ਕਰ ਇਹ ਵੀ ਤੇਰੇ ਕਾਨੂੰਨ ਚ ਨਹੀਂ ਆ ਇੱਕਦੇ ਯਾਰ ਲੋਕ ਇਹ ਵੀ ਤੇਰੇ ਕਾਨੂੰਨ ਚ ਨਹੀਂ ਵੀ ਕਿ ਜਾਨਵਰ ਨੂੰ ਤੂੰ ਕੈਦ ਕਰ ਲੈ ਨਹੀਂ ਨਹੀਂ ਕੈਦ ਕਰਕੇ ਡਰਾਉਣਾ ਨਹੀਂ ਨਹੀਂ ਤੇ ਜ਼ਹਿਰ ਜੂਰ ਤੇ ਕਢਾਇਆ ਤੂੰ ਜੋਗੀ ਤੂੰ ਦੰਦ ਨਿਕਲ ਜਾਂਦੇ ਆ ਦੰਦ ਇੱਕ ਤਾਂ ਯਾਰ ਕਮਾਲ ਹੀ ਹੋ ਗਈ ਜਦੋਂ ਆਕੇ ਨਾ ਜਦੋਂ ਜੇਲ੍ਹ ਚੋਂ ਆ ਗਿਆ ਸੱਪ ਛੱਡਣਾ ਉਹ ਬੁੜੇ ਛੜਵਾਓ ਨਹੀਂ ਸੱਪ ਤੇਰੇ ਘਰੇ ਵੀ ਰੱਖੀ ਬਿਠਾਈ ਜੀ ਫੇਰ ਕਿ ਬਿਠਾ ਇੱਕ ਗੱਲ ਸੁਣ ਮੇਰੀ ਹਾਂਜੀ ਅ ਚਲੋ ਚਾ ਪਹਿਲਾਂ ਤਵਾ ਪਾਟਾ ਕਹੀ ਲਿਆ ਚੱਕੋ ਇਹਨੂੰ ਬੜਾ ਬੜਾ ਚੱਕੂਗਾ ਪੀ ਚੱਕੋ ਕਹੀ ਅਛਾ ਖਾਲੀ ਤੋੜਾਈ ਇੱਥੇ ਦੱਬ ਗਿਆ ਸੀ ਸੋਨਾ ਕੱਢ ਕੇ ਆਹ ਕਈ ਚੱਕ ਚੱਲ ਚੱਲ ਆ ਫਿਰ ਕਿੰਨਾ ਕਢੂੰਗਾ ਆ ਵੇਖ ਭੈਣ ਸਬੂ ਬਣਾਏ ਕੋਈ ਚੱਕਾ ਸਾਫੀ ਬੜੇ ਘੈ ਨੀ ਕਿੰਨੇ ਫੋਟਾ ਚਾਰ ਫੋਟਾ ਕਢੂੰਗਾ ਚਾਰ ਘੱਟ ਲਗਾ ਨਾ ਤੇਰੇ ਜੀ ਹੇ ਅਸੀਂ ਯਾਰੇ ਕੋਲੇ ਜਗੇ ਸੁਨਾਰੇ ਆ ਕੇ ਕਿ ਬਾਰੀ ਕੋਲ ਕੋਲ ਤੇ ਖੋਲ ਦੇ ਜਿਹੜੀ ਸੁਨਾਰੇ ਕੋਲੇ ਗਏ ਉਦੋਂ ਨਕਲੀ ਪਤਾ ਲੱਗਿਆ ਤੁਹਾਨੂੰ ਇਹ ਬੀਬੀ ਹਾਂਜੀ ਹਾਂਜੀ ਫੇਰ ਹੀ ਪਤਾ ਲੱਗਿਆ ਸਾਨੂੰ ਕਿ ਬੰਨ ਲੱਗਣ ਹੋਸੀ ਫੇਰ ਤੁਹਾਡਾ ਫੋਨ ਨਹੀਂ ਚੱਕਿਆ ਨੇ ਜਿਹੜਾ ਖਾਲੀ ਤੌੜਾ ਦੱਬਿਆ ਸੀ ਸੋਨਾ ਕੱਢ ਕੇ ਉਹ ਪੱਟ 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 ਇੱਥੇ ਦੱਬਿਆ ਸੀ ਬੀਬੀ ਤੁਹਾਡਾ ਇਹਨੂੰ ਪਤਾ ਆ ਇਹਨੇ ਦੱਬਿਆ ਤੂੰ ਹੀ ਦੱਬਿਆ ਸੀ ਹਾਂਜੀ ਨਹੀਂ ਇਹ ਸੱਪ ਆਟੀ ਦੀ ਬਣਾਇਆ ਜਿਹੜੇ ਢੋਂਗੀ ਬਾਬੇ ਇਦਾਂ ਦੇ ਕਰਦੇ ਆ ਨਾ ਲੱਛਣ ਤੇ ਇਹ ਰੂਪ ਰੂ ਕਰਨੇ ਆ ਸਾਰੇ ਤੇ ਜਿਹੜੇ ਲੋਕਾਂ ਨਾਲ ਠੱਗੀਆਂ ਬਚ ਗਏ ਮੈਨੂੰ ਮੇਰੇ ਨੰਬਰ ਤੇ WhatsApp ਮੈਸੇਜ ਕਰਨਾ ਕੱਲਾ ਠੀਕ ਹੈ ਤੇ ਇਹ ਸਾਰੇ ਸਾਲ ਨੰਗੇ ਕਰਨੇ ਨੰਗੇ ਆ ਵੇਖ ਲਓ ਹੁਣ ਕੋ ਘੜਾ ਵਿੱਚ ਹਜੇ ਨਿਕਲੇ ਨਹੀਂ ਬਾਬਾ ਜੀ ਐਨਾ ਢੂੰਗਾ ਕਾ ਦੋ ਪੱਟਿਆ ਘੜਾ ਦਸੀ ਤੈਨੂੰ ਚੰਨਣ ਨਹੀਂ ਕੀਤਾ ਤੇਰੇ ਬਾਬੇ ਨੇ ਵੀ ਹਾਂ ਵੀ ਤੇਰੇ ਤੇ 1.5 ਸਾਲ ਬਾਅਦ ਆ ਵੀ ਦਿਨ ਆਉਣਾ ਲੈ ਤੈਨੂੰ ਅਹਿਸਾਸ ਹੁੰਦਾ ਠੱਗੀ ਮਾਰੀ ਦਾ ਜਾ ਯਾਰ ਹੈ ਧਰਨੀ ਟਿਕਾਣੇ ਕੱਢਦੀ ਹੈ ਕੋਈ ਨਹੀਂ ਬਸ